ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਨੇ, ਉਹਨਾਂ ਦੀ ਪੱਕੀ ਰਿਹਾਈ ਹੋ ਜਾਣੀ ਆ। 9 ਬੰਦੀ ਸਿੰਘਾਂ ਦੇ ਵਿੱਚ ਪੁਰਾਤਨ ਨੇ ਜਿਹੜੇ, ਉਹਨਾਂ ਵਿੱਚੋਂ 3 ਦੀ ਜਿਹੜੀ ਪੱਕੀ ਤੌਰ ਤੇ ਰਿਹਾਈ ਹੋ ਗਈ ਆ। ਬਾਕੀ ਪ੍ਰੋਸੈਸ ਚੱਲ ਰਿਹਾ। ਜੇ ਅਸੀਂ ਸ਼ਾਂਤੀਪੂਰਵਕ ਬੈਠਾਂਗੇ ਤਾਂ ਜਿਹੜਾ ਆਉਣ ਵਾਲੇ ਹੋਰ ਸਾਡੇ ਸਿੰਘ ਨੇ, ਉਹਨਾਂ ਨੇ ਵੀ ਰਿਲੀਜ਼ ਹੋ ਜਾਣਾ।
SSP ਦੇ ਨਾਲ ਸਿਰਫ ਰੂਟ ਮੈਪ ਤੇ ਚਰਚਾ ਹੋਈ ਆ ਜਾਂ ਹੋਰ ਵੀ ਕਈ ਮੁੱਦਿਆਂ ਤੇ ਚਰਚਾ ਹੋਈ? ਜਿਸ ਤਰ੍ਹਾਂ ਕਈ ਵਾਰ ਜਦੋਂ ਅਜਿਹਾ ਕੋਈ ਐਲਾਨ ਕੀਤਾ ਜਾਂਦਾ, ਕਈ ਵਾਰ ਮਾਹੌਲ ਤਲਖੀ ਭਰਿਆ ਵੀ ਬਣ ਜਾਂਦਾ, ਇਸ ਨੂੰ ਲੈ ਕੇ ਵੀ ਅਧਿਕਾਰੀ ਚਿੰਤਤ ਹੁੰਦੇ ਨੇ।
ਅਸੀਂ ਸ਼ਾਂਤੀਪੂਰਵਕ ਅਪੀਲ ਕੀਤੀ ਹੈ ਸਾਰਿਆਂ ਨੂੰ, ਸ਼ਾਂਤੀ ਦੇ ਜਾਬਤੇ ਦੇ ਵਿੱਚ ਰਹਿਣਾ, ਅਸੀਂ ਕੋਈ ਉਹ ਨਹੀਂ ਕਰਨਾ। ਜਿਹੜੇ ਭਾਈ ਜਗਤਾਰ ਸਿੰਘ ਹਵਾਰਾ ਨੇ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ ਨੇ, ਇਹਨਾਂ ਨੂੰ ਅੱਜ ਤੱਕ 30 ਸਾਲਾਂ ਦੇ ਵਿੱਚ ਇੱਕ ਦਿਨ ਵੀ ਪੈਰੋਲ ਨਹੀਂ ਦਿੱਤੀ ਗਈ। ਇਹਨਾਂ ਤੇ ਤਾਂ ਹਜੇ ਤੱਕ ਕੋਈ ਦੋਸ਼ ਸਿੱਧ ਵੀ ਨਹੀਂ ਨਾ ਹੋਏ। ਇੱਕ ਤਾਂ ਇਹ ਹੁੰਦੀ ਹੈ ਵੀ ਇਹ ਦੋਸ਼ੀ ਨੇ। ਭਾਈ ਜਗਤਾਰ ਸਿੰਘ ਹਵਾਰਾ ਦੇ ਉੱਤੇ 37 38 ਕੇਸ ਚੱਲਦੇ ਸੀਗੇ, ਉਹਨਾਂ ਦੇ ਉੱਤੇ ਇੱਕ ਦੋਸ਼ ਵੀ ਸਿੱਧ ਨਹੀਂ ਹੋਇਆ ਅੱਜ ਤੱਕ, ਤੇ ਫਿਰ ਉਹ ਦੋਸ਼ੀ ਕਿਸ ਤਰ੍ਹਾਂ ਬਣ ਗਏ?
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ 15 ਅਗਸਤ ਨੂੰ ਆਜ਼ਾਦੀ ਵਾਲੇ ਦਿਨ ਕੱਲ੍ਹ ਨੂੰ ਰੋਸ ਮਾਰਚ ਕੱਢਿਆ ਜਾਣਾ ਸੀ। ਕੌਮੀ ਇਨਸਾਫ ਮੋਰਚੇ ਦੇ ਵਿੱਚ ਆ, ਸਾਡੇ ਨਾਲ ਜਥੇਦਾਰ ਰਾਜਾ ਰਾਜ ਸਿੰਘ ਜੀ ਨੇ, ਗੱਲਬਾਤ ਕਰਦੇ ਹਾਂ। ਹੁਣੇ-ਹੁਣੇ ਚੰਡੀਗੜ੍ਹ ਦੇ SSP ਇਹਨਾਂ ਦੇ ਨਾਲ ਮੀਟਿੰਗ ਕਰਕੇ ਗਏ ਨੇ। ਮੀਟਿੰਗ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਹੋਈਆਂ ਨੇ, ਕਿਹੜੀ-ਕਿਹੜੀ ਗੱਲ ਦੇ ਉੱਤੇ ਵਿਚਾਰ ਚਰਚਾ ਹੋਈ ਆ, ਤਾਂ ਹੁਣੇ ਅਧਿਕਾਰੀ ਇੱਥੋਂ ਗਏ ਨੇ, ਮੀਟਿੰਗ ਚੱਲੀ ਆ, ਮੀਟਿੰਗ ਦੇ ਵਿੱਚ ਕਿਹੜੇ ਫੈਸਲੇ ਲਏ ਗਏ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਚੰਡੀਗੜ੍ਹ ਦੇ SSP ਮਿਲ ਕੇ ਗਏ ਨੇ ਤੁਹਾਨੂੰ ਕੰਵਰਦੀਪ ਕੌਰ, ਤਾਂ ਕਿਹੜੀਆਂ-ਕਿਹੜੀਆਂ ਗੱਲਾਂ ਤੇ ਚਰਚਾ ਹੋਈ ਆ, ਕੀ ਫੈਸਲਾ ਹੋਇਆ?
ਦੇਖੋ, ਕੌਮੀ ਇਨਸਾਫ ਮੋਰਚਾ ਜਿਹੜਾ ਹੈ ਉਹ 7 ਜਨਵਰੀ 2023 ਤੋਂ ਲਗਾਤਾਰ ਜਾਰੀ ਹੈ, 20 ਮਹੀਨੇ ਹੋ ਗਏ ਆ ਅਸੀਂ ਬੈਠੇ ਹਾਂ।
ਜੀ
ਕੌਮੀ ਇਨਸਾਫ ਮੋਰਚੇ ਦੀ ਤਾਲਮੇਲ ਕਮੇਟੀ ਵੱਲੋਂ ਇੱਕ 15 ਅਗਸਤ ਨੂੰ ਕਾਲ ਦਿੱਤੀ ਗਈ ਸੀ ਵੀ ਜਿੰਨੀਆਂ ਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ, ਸਮਾਜ ਸੇਵੀ ਜਥੇਬੰਦੀਆਂ ਨੇ, ਸਾਰੇ ਨੌਜਵਾਨ, ਸਾਰੀਆਂ ਸੰਗਤਾਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚੋ। ਤੇ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਉੱਥੇ 17 ਸੈਕਟਰ ਦੇ ਵਿੱਚ ਪਹੁੰਚਣਾ, ਤੇ ਹੁਣ ਜੋ ਪ੍ਰਸ਼ਾਸਨ ਨਾਲ ਕੱਲ੍ਹ ਇਹਨਾਂ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਜਿਹੜਾ ਰੂਟ ਤੈਅ ਹੋਇਆ, ਤੇ ਇਸ ਕਰਕੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਨਾਲ ਨੇ, ਬਾਬਾ ਮਾਨ ਸਿੰਘ ਜੀ ਘੋੜਿਆਂ ਜਥੇਦਾਰ ਸਾਹਿਬਾਨ, ਹੋਰ ਸਾਰੀਆਂ ਜਥੇਬੰਦੀਆਂ, ਬਾਬਾ ਨਰਾਇਣ ਸਿੰਘ ਜੀ ਹੋਣਾਂ ਦੇ ਜਥਾ, ਬਾਬਾ ਪ੍ਰਗਟ ਸਿੰਘ ਜੀ ਹੋਣਾਂ ਦਾ ਜਥਾ, ਹੋਰ ਜਿੰਨੇ ਵੀ ਹੈਗੇ ਨੇ ਸਾਰੇ ਅਸੀਂ ਤਿਆਰ ਬਰ ਤਿਆਰ ਹਾਂ।
ਜੀ।
ਕੱਲ੍ਹ ਦਾ ਜਿਹੜਾ ਪ੍ਰੋਗਰਾਮ ਆ, ਜੋ ਵੀ ਉਹਨਾਂ ਨੇ ਦੱਸਿਆ ਵੀ ਆਹ ਰੂਟ ਜਿਹੜਾ ਅਲਾਟ ਕੀਤਾ ਗਿਆ ਤੁਹਾਨੂੰ, ਅਲਾਓ ਵੀ ਇੱਧਰ ਦੀ ਜਾਣਾ। ਦੇਖੋ, ਅਸੀਂ ਜਾਬਤੇ ਦੇ ਵਿੱਚ ਬੈਠੇ ਹਾਂ 20 ਮਹੀਨਿਆਂ ਤੋਂ, ਕਾਨੂੰਨ ਦੇ ਦਾਇਰੇ ਦੇ ਵਿੱਚ ਸ਼ਾਂਤੀਪੂਰਵਕ ਆ। ਮੋਰਚੇ ਦੀ ਜਿਹੜੀ ਵੱਡੀ ਸਫਲਤਾ ਜਿਹੜੀ ਹੋ ਰਹੀ ਆ, ਦੇਖੋ, ਇੱਕ ਅੱਜ ਜਿਹੜਾ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਨੇ, ਉਹਨਾਂ ਦੀ ਪੱਕੀ ਰਿਹਾਈ ਹੋ ਜਾਣੀ ਆ, ਪੱਕੀ ਜ਼ਮਾਨਤ ਤੇ। ਅੱਜ ਉਹਨਾਂ ਨੇ 7 ਵਜੇ ਤਕਰੀਬਨ ਉੱਥੋਂ ਰਿਹਾ ਹੋਣਾ ਬੁੜੈਲ ਜੇਲ੍ਹ ਦੇ ਵਿੱਚੋਂ। ਇਹ ਸਾਨੂੰ ਬਹੁਤ ਵੱਡੀ ਖੁਸ਼ੀ ਆ ਕਿ ਇੱਥੇ ਜੇ ਮੋਰਚਾ ਲੱਗਿਆ, ਇੱਥੇ ਫੌਜਾਂ ਬੈਠੀਆਂ ਡਟੀਆਂ, ਇੱਥੇ ਸਿੰਘ ਬੈਠੇ ਨੇ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸ਼ਾਂਤੀਪੂਰਵਕ ਤਾਂ ਹੀ ਉਹ ਬੰਦੀ ਸਿੰਘਾਂ ਦੀ ਰਿਹਾਈ ਹੋ ਰਹੀ ਆ ਨਾ। 9 ਬੰਦੀ ਸਿੰਘਾਂ ਦੇ ਵਿੱਚ ਪੁਰਾਤਨ ਨੇ ਜਿਹੜੇ, ਉਹਨਾਂ ਵਿੱਚੋਂ 3 ਦੀ ਜਿਹੜੀ ਪੱਕੀ ਤੌਰ ਤੇ ਰਿਹਾਈ ਹੋ ਗਈ ਆ। ਬਾਕੀ ਪ੍ਰੋਸੈਸ ਚੱਲ ਰਿਹਾ। ਜੇ ਅਸੀਂ ਸ਼ਾਂਤੀਪੂਰਵਕ ਬੈਠਾਂਗੇ ਤਾਂ ਜਿਹੜਾ ਆਉਣ ਵਾਲੇ ਹੋਰ ਸਾਡੇ ਸਿੰਘ ਨੇ, ਉਹਨਾਂ ਨੇ ਵੀ ਰਿਲੀਜ਼ ਹੋ ਜਾਣਾ। ਦੇਖੋ, ਰੌਲੇ ਰੱਪੇ ਨਾਲ ਕੋਈ ਗੱਲ ਨਹੀਂ ਬਣਦੀ। ਇਹ ਸ਼ਾਂਤੀਪੂਰਵਕ ਬਹਿ ਕੇ, ਇਹ ਸ਼ਾਂਤੀ ਦਾ ਮੋਰਚਾ, ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਵੀ ਇਹੀ ਜਿਹੜਾ ਹੈਗਾ ਸੰਗਤਾਂ ਨੂੰ ਅਪੀਲ ਕੀਤੀ ਗਈ ਆ ਵੀ ਤੁਸੀਂ ਜਾਬਤੇ ਦੇ ਵਿੱਚ ਸ਼ਾਂਤੀ ਦੇ ਵਿੱਚ ਰਹਿ ਕੇ ਜਿਹੜਾ ਇਹ ਮੋਰਚਾ ਚਲਾਉਣਾਗਾ, ਤੇ ਅਸੀਂ ਉਹਨਾਂ ਦੇ ਵਚਨਾਂ ਤੇ ਅਟਲ ਹਾਂ। ਤੇ ਕੱਲ ਨੂੰ ਜੋ ਵੀ ਹੈਗਾ ਪ੍ਰੋਗਰਾਮ ਇੱਥੋਂ 1 ਵਜੇ ਦਾ ਤੁਰਨ ਦਾ, ਜਿਸ ਤਰ੍ਹਾਂ ਤਾਲਮੇਲ ਕਮੇਟੀ ਦੇ ਮੈਂਬਰ ਨੇ ਜਿਹੜੇ, ਅਸੀਂ ਉਹਨਾਂ ਦੇ ਨਾਲ ਆ। ਜੋ ਵੀ ਇੱਥੋਂ ਕੱਲ ਨੂੰ ਚੜ੍ਹਦੀ ਕਲਾ ਦੇ ਨਾਲ ਜਾਹੋ ਜਲਾਲ ਦੇ ਨਾਲ ਜਿਹੜੀਆਂ ਫੌਜਾਂ ਨੇ ਉਹ ਵੀ ਨਾਲ ਜਾਣਗੀਆਂ। ਜਿਹੜਾ ਰੋਸ ਆ ਉਹ ਅਸੀਂ ਸਰਕਾਰਾਂ ਨੂੰ ਦਿਖਾਉਣਾ। ਦੇਖੋ, ਜਦੋਂ ਇੰਨੇ ਇੰਨੇ ਸਾਲ ਹੋ ਗਏ ਉਹਨਾਂ ਨੂੰ ਬੰਦੀ ਸਿੰਘਾਂ ਨੂੰ ਕੈਦਾਂ ਕੱਟ ਲਈਆਂ ਉਹਨਾਂ ਨੇ ਸਾਰਾ ਦੁੱਗਣਾ ਦੁੱਗਣਾ, ਤੇ ਫੇਰ ਹੁਣ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ। ਅਸੀਂ ਇਹ ਰੋਸ ਦਿਖਾਉਣਾ ਸੰਗਤਾਂ ਨੂੰ ਵੀ ਸਾਡੇ ਵਾਸਤੇ ਆਜ਼ਾਦੀ ਨਹੀਂ ਹੈਗੀ, ਅਸੀਂ ਅੱਜ ਵੀ ਗੁਲਾਮ ਆ। ਤੇ 15 ਅਗਸਤ ਦਾ ਜਿਹੜਾ ਦਿਨ ਆ, ਅੱਜ ਦੇ ਦਿਨ ਜਿਹੜਾ ਸਾਡਾ ਪੰਜਾਬ ਵੰਡਿਆ ਗਿਆ ਸੀਗਾ, ਤੇ ਬਹੁਤ ਸਾਰੇ ਉਸ ਵੇਲੇ ਸੰਨ 47 ਦੇ ਵਿੱਚ ਭਾਰਤ ਦੀ ਕੋਈ ਵੰਡ ਨਹੀਂ ਹੋਈ, ਪੰਜਾਬ ਦੀ ਵੰਡ ਹੋਈ ਆ। ਉਦੋਂ ਲੱਖਾਂ ਜਿਹੜੇ ਨੌਜਵਾਨ ਨੇ, ਜਿਹੜੇ ਵੀਰ ਬੱਚੇ ਬੱਚੀਆਂ ਜਿਹੜੇ ਉਸ ਟਾਈਮ ਮਾਰੇ ਗਏ, ਸਾਡਾ ਪੰਜਾਬ ਦਾ ਜਿਹੜਾ ਦੋ ਟੁਕੜੇ ਹੋ ਗਏ ਆ, ਤੇ ਸਾਡੀ ਕਾਹਦੀ ਆਜ਼ਾਦੀ ਆ? ਅੱਜ ਵੀ ਸਾਨੂੰ ਜਿਹੜੀਆਂ ਸਾਡੇ ਨੌਜਵਾਨ ਨੇ ਉਹਨਾਂ ਨੂੰ ਬੰਦੀ ਬਣਾ ਕੇ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਜੇ ਸਾਡੇ ਵਾਸਤੇ ਆਜ਼ਾਦੀ ਹੁੰਦੀ ਫਿਰ ਉਹ 30-30 ਸਾਲਾਂ ਤੋਂ ਨਜ਼ਰਬੰਦ ਨਾ ਹੁੰਦੇ। ਇਸ ਕਰਕੇ ਅਸੀਂ ਸਰਕਾਰਾਂ ਨੂੰ ਰੋਸ ਦਿਖਾਉਣਾਗਾ ਤੇ ਰੋਸ ਮਾਰਚ ਜਿਹੜਾ ਹੈ ਕੱਲ ਨੂੰ ਅਸੀਂ ਕਰਾਂਗੇ।
SSP ਦੇ ਨਾਲ ਸਿਰਫ ਰੂਟ ਮੈਪ ਤੇ ਚਰਚਾ ਹੋਈ ਆ ਜਾਂ ਹੋਰ ਵੀ ਕਈ ਮੁੱਦਿਆਂ ਤੇ ਚਰਚਾ ਹੋਈ? ਜਿਸ ਤਰ੍ਹਾਂ ਕਈ ਵਾਰ ਜਦੋਂ ਅਜਿਹਾ ਕੋਈ ਐਲਾਨ ਕੀਤਾ ਜਾਂਦਾ, ਕਈ ਵਾਰ ਮਾਹੌਲ ਤਲਖੀ ਭਰਿਆ ਵੀ ਬਣ ਜਾਂਦਾ, ਇਸ ਨੂੰ ਲੈ ਕੇ ਵੀ ਅਧਿਕਾਰੀ ਚਿੰਤਤ ਹੁੰਦੇ ਨੇ।
ਦੇਖੋ, ਉਹ ਸਮਾਂ ਦੱਸੂਗਾ ਕਿਸ ਤਰ੍ਹਾਂ। ਅਸੀਂ ਸ਼ਾਂਤੀਪੂਰਵਕ ਅਪੀਲ ਕੀਤੀ ਹੈ ਸਾਰਿਆਂ ਨੂੰ, ਸ਼ਾਂਤੀ ਦੇ ਜਾਬਤੇ ਦੇ ਵਿੱਚ ਰਹਿਣਾ, ਅਸੀਂ ਕੋਈ ਉਹ ਨਹੀਂ ਕਰਨਾ। ਕਾਨੂੰਨ ਦੇ ਦਾਇਰੇ ਦੇ ਵਿੱਚ ਸਾਰਾ ਜਿਹੜਾ ਰੋਸ ਮਾਰਚ ਆ, ਜਥੇਦਾਰ ਜਗਤਾਰ ਸਿੰਘ ਉਹਨਾਂ ਦੇ ਇਹ ਵੀ ਸੰਦੇਸ਼ ਆਇਆ ਵੀ ਪੂਰੇ ਚੜ੍ਹਦੀ ਕਲਾ ਦੇ ਨਾਲ ਤੇ ਸ਼ਾਂਤੀ ਦੇ ਨਾਲ ਰਹਿ ਕੇ ਇਹ ਜਿਹੜਾ ਰੋਸ ਹੈ ਇਹ ਪ੍ਰਦਰਸ਼ਨ ਕਰਨਾ। ਜਿਹੜਾ ਹੈਗਾ ਕੋਈ ਵਿੱਚ ਸ਼ਰਾਰਤੀ ਦੇਖੋ ਅਨਸਰ ਆ ਜਾਂਦੇ ਨੇ, ਰੌਲਾ ਪਾਉਣ ਵਾਲੇ ਕਈ ਹੁੰਦੇ ਨੇ। ਦੇਖੋ, ਇਹ ਸ਼ਾਂਤੀਪੂਰਵਕ ਮੋਰਚਾ ਜਿਹੜਾ ਹੈਗਾ ਚੱਲ ਰਿਹਾ, ਇਹ ਸਫਲਤਾ ਵੱਲ ਵਧ ਰਿਹਾ। ਬਾਈ ਕਈ ਜਿਹੜੇ ਸਾਡੇ ਵਿਰੋਧੀ ਨੇ, ਜਿਹੜੇ ਇਹ ਬੰਦੀ ਸਿੰਘਾਂ ਦੀਆਂ ਰਿਹਾਈਆਂ ਨਹੀਂ ਦੇਖਣਾ ਚਾਹੁੰਦੇ, ਉਹ ਵਿੱਚ ਸ਼ਰਾਰਤੀ ਅਨਸਰ ਭੇਜ ਦਿੰਦੇ ਨੇ ਵੀ ਰੌਲਾ ਪਾਉਂਦੇ ਨੇ, ਵੀ ਉਹਨਾਂ ਆਪਸ ਵਿੱਚ ਲੜਾਈ ਹੋ ਜੇ, ਕੋਈ ਇੱਥੇ ਦੰਗਾ ਫਸਾਦ ਹੋ ਜੇ, ਜਿਹੜਾ ਇਹ ਮੋਰਚਾ ਖਰਾਬ ਹੋ ਜਾਵੇ। ਇਸ ਕਰਕੇ ਅਸੀਂ ਇਹੋ ਜਿਹੇ ਕੋਈ ਹਾਲਾਤ ਨਹੀਂ ਬਣਨ ਦੇਣੇ। ਅਸੀਂ ਸਾਰੇ ਸੁਚੇਤ ਹਾਂ। ਸ਼ਰਾਰਤੀ ਜਿਹੜੇ ਅਨਸਰ ਨੇ ਉਹਨਾਂ ਨੂੰ ਵੀ ਤਾੜਨਾ ਕਰਦੇ ਹਾਂ ਵੀ ਉਹ ਮਤ ਇੱਥੇ ਆਉਣ, ਇਹ ਕਿ ਇੱਥੇ ਕੋਈ ਸ਼ਰਾਰਤ ਕਰ ਦੇਣਗੇ। ਜਿਹੜੇ ਨਿਹੰਗ ਸਿੰਘ ਫੌਜਾਂ ਨੇ, ਬਾਬਾ ਕੁਲਵਿੰਦਰ ਸਿੰਘ ਜੀ ਹੋਣੀ, ਜਥੇਦਾਰ ਸਾਹਿਬਾਨ ਨੇ, ਬਾਬਾ ਮਾਨ ਸਿੰਘ ਜੀ ਹੋਣੀ ਨੇ, ਅਸੀਂ ਪੂਰੀ ਚੜ੍ਹਦੀ ਕਲਾ ਦੇ ਨਾਲ ਡਿਸਪਲਿਨ ਦੇ ਵਿੱਚ ਰਹਿ ਕੇ ਫੌਜਾਂ ਤਾਇਨਾਤ ਕਰਕੇ ਜਿਹੜਾ ਇਹ ਰੋਸ ਮਾਰਚ ਦੇ ਨਾਲ ਤੁਰਾਂਗੇ ਤੇ ਪੂਰੀ ਸ਼ਾਂਤੀਪੂਰਵਕ ਜਿਹੜਾ ਇਹ ਰੋਸ ਮਾਰਚ ਆ ਕੱਢਿਆ ਜਾਊਗਾ। ਅਸੀਂ ਇੱਕ ਮੈਸੇਜ ਦੇਣਾ ਸਰਕਾਰਾਂ ਨੂੰ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ, ਵੀ ਅਸੀਂ ਇੱਥੋਂ 20 ਮਹੀਨਿਆਂ ਦੇ ਬੈਠੇ ਹਾਂ ਤੇ ਜਿਹੜੇ ਸਿੰਘ ਨੇ ਉਹ ਜ਼ਰੂਰ ਛੇਤੀ ਤੋਂ ਛੇਤੀ ਰਿਲੀਜ਼ ਹੋਣੇ ਚਾਹੀਦੇ।
ਖਾਲਸੇ ਦੀਆਂ ਫੌਜਾਂ ਘੋੜ ਸਵਾਰੀ ਤੇ ਉਤਰਨਗੀਆਂ ਰੋਸ ਮਾਰਚ ਦੇ ਵਿੱਚ ਤਿਆਰ ਬਰ ਤਿਆਰ ਹੋ ਕੇ?
ਉਹ ਅਸੀਂ ਹੁਣ ਡਿਸਕਸ ਕਰਦੇ ਹਾਂ, ਬਾਬਾ ਜੀ ਹੁਣੀ ਆਏ ਨੇ, ਜਿਸ ਤਰ੍ਹਾਂ ਇਹ ਸਾਡਾ ਗੁਰਮਤਾ ਹੋਊਗਾ ਫਿਰ ਉਹ ਅਸੀਂ ਉਸ ਤਰ੍ਹਾਂ ਉਤਰਾਂ। ਕਈ ਵਾਰੀ ਦੇਖੋ ਮੌਸਮ ਵੀ ਖਰਾਬ ਹੋ ਰਿਹਾ, ਬਾਰਿਸ਼ ਲਗਾਤਾਰ ਹੋ ਰਹੀ ਹੈ, ਕੱਲ੍ਹ ਨੂੰ ਕੀ ਮੌਸਮ ਤੇ ਡਿਪੈਂਡ ਕਰਦਾ, ਫਿਰ ਉਸ ਤਰ੍ਹਾਂ ਨਾਲ ਜਿਹੜਾ ਹੈਗਾ ਉਹ ਪ੍ਰੋਗਰਾਮ ਉਲੀਕਿਆ ਜਾਊਗਾ। ਬਾਬਾ ਕੁਲਵਿੰਦਰ ਸਿੰਘ ਜੀ ਹੋਣੀ ਨੇ, ਇਹ ਆਪ ਜੀ ਨੂੰ ਦੱਸਣਗੇ ਸਾਰਾ ਕਿਸ ਤਰ੍ਹਾਂ।
ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਵੀ ਸਾਡੇ ਨਾਲ ਨੇ। ਬਾਬਾ ਜੀ, ਕਿਸ ਤਰ੍ਹਾਂ ਦਾ ਰੂਟ ਮੈਪ ਰਹਿਣ ਵਾਲਾ ਹੈ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹਿਣ ਵਾਲਾ ਕੱਲ ਦਾ ਜਿਹੜਾ ਰੋਸ ਮਾਰਚ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੈ ਵੀ ਕੌਮੀ ਇਨਸਾਫ ਮੋਰਚਾ 1.75 ਸਾਲ ਤੋਂ ਚੱਲਦਾ ਆ ਰਿਹਾ ਹੈ। ਜਿਹੜਾ ਰੂਟ ਮੈਪ ਤੁਹਾਨੂੰ ਪਤਾ, ਪ੍ਰਸ਼ਾਸਨ ਨਾਲ ਕੱਲ ਵੀ ਮੀਟਿੰਗ ਸੀਗੀ, ਮੋਹਾਲੀ ਤੋਂ SSP ਸਾਹਿਬ, IG ਸਾਹਿਬ ਤੇ ਚੰਡੀਗੜ੍ਹ ਤੋਂ ਵੀ ਸਾਰੇ ਅਫਸਰ ਆਏ, SSP ਸਾਹਿਬ ਵੀ ਆਏ, ਹੋਰ ਵੀ ਸਾਰੇ ਅਧਿਕਾਰੀ ਹਨ। ਸਾਰੇ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਾਂ ਮੋਰਚਾ ਲੜਨਾ ਹੈ, ਕਿਉਂਕਿ ਜਿਹੜੀ ਬੰਦੀ ਸਿੰਘ ਆ ਕੌਮ ਦੀ ਮੰਗ ਆ, ਸਾਰੀ ਦੁਨੀਆ ਦੀ ਮੰਗ ਹੈ, ਕਿਉਂਕਿ 32 32 ਸਾਲ, 33 33 ਸਾਲ ਇੱਡੀਆਂ ਵੱਡੀਆਂ ਸਜ਼ਾਵਾਂ ਪੂਰੀਆਂ ਹੋਈਆਂ ਨੇ। ਤੇ ਜਿਹੜਾ ਸਵੇਰ ਦਾ ਰੂਟ ਮੈਪ ਏ, ਉਹ ਜਿਹੜਾ ਵੀ ਪ੍ਰਸ਼ਾਸਨ ਦੇ ਨਾਲ ਸਾਰਿਆਂ ਨਾਲ ਸਮਝੌਤਾ ਹੋਇਆ, ਮੋਹਾਲੀ ਦੇ ਨਾਲ, ਚੰਡੀਗੜ੍ਹ ਦੇ ਨਾਲ, ਜਿਹੜਾ ਰੂਟ ਮੈਪ ਆਪਾਂ ਉਸੇ ਤੇ ਸਾਰੇ ਬੜੇ ਜਾਹੋ ਜਲਾਲ ਦੇ ਨਾਲ ਸੰਗਤ ਦਾ ਰੋਸ ਮਾਰਚ ਤੇ ਜਿਹੜਾ ਕਿ ਸਰਕਾਰਾਂ ਤੁਹਾਨੂੰ ਪਤਾ ਹੈ ਨੀਂਦ 'ਚ ਸੁੱਤੀ ਆ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਿੰਨੇ ਚਿਰ ਤੋਂ ਬੰਦੀ ਸਿੰਘਾਂ ਦਾ ਮੋਰਚਾ ਚੱਲਦਾ ਆ ਰਿਹਾ। ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਬੜੇ ਜਾਹੋ ਜਲਾਲ ਦੇ ਨਾਲ ਖਾਲਸਾ ਪੰਥ ਕੱਲ ਨੂੰ ਰੂਟ ਮੈਪ ਤੇ ਇੱਕ ਬੜੇ ਜਾਹੋ ਜਲਾਲ ਦੇ ਨਾਲ ਰੋਸ ਮਾਰਚ ਕੱਢਿਆ ਜਾਏਗਾ। ਜਿਹ 'ਚ ਜਿਹੜੀ ਹੁਣ ਸਾਰੀ ਗੱਲ ਸੀ ਘੋੜਿਆਂ ਦੀ ਜਾਂ ਉਹ ਸਾਰਾ ਗੁਰਮਤਾ ਹੀ ਮੌਸਮ ਦੇ ਹਿਸਾਬ ਨਾਲ ਦੇਖਾਂਗੇ। ਸਾਡੀ ਕਮੇਟੀ ਵਾਲਿਆਂ ਨਾਲ ਵੀ ਮੀਟਿੰਗ ਹੋਈ, ਸਾਰਿਆਂ ਦੇ ਨਾਲ ਤਾਲਮੇਲ ਚੱਲਦਾ ਪਿਆ ਵੀ ਆਪਾਂ ਕਿਹੜੇ ਹਿਸਾਬ ਦੇ ਨਾਲ ਜਾਣਾ ਹੈ। ਪਰ ਜਾਬਤੇ 'ਚ ਸੰਜਮ 'ਚ ਰਹਿਣਾ ਬੜਾ ਜ਼ਰੂਰੀ ਹੈ, ਕਿਉਂਕਿ ਅਸੀਂ ਬੰਦੀ ਸਿੰਘ ਬਾਹਰ ਰੱਖਣੇ ਆ ਜਿਹੜੇ ਆਏ ਹੋਏ, ਜਿਹੜੇ ਦੂਜੇ ਵੀ ਬਾਹਰ ਕਢਾਉਣੇ ਆ। ਜੇ ਕੋਈ ਇੱਥੇ ਸ਼ਰਾਰਤੀ ਅਨਸਰ ਆਉਂਦਾ, ਸ਼ਰਾਰਤ ਕਰਦਾ ਹੈ, ਉਹਦੇ ਨਾਲ ਮੋਰਚੇ ਨੂੰ ਬੜਾ ਫਰਕ ਪੈਂਦਾ ਹੈ। ਇਸ ਕਰਕੇ ਸੰਗਤ ਨੂੰ ਇਹੀ ਅਪੀਲ ਹੈ ਵੀ ਤਕੜੇ ਹੋ ਕੇ ਆਪਾਂ ਵੱਧ ਤੋਂ ਵੱਧ ਸੰਗਤ, ਪੂਰੇ ਪੰਜਾਬ ਨੂੰ ਪਤਾ ਹੋਣਾ ਚਾਹੀਦਾ ਵੀ ਬੰਦੀ ਸਿੰਘਾਂ ਦਾ ਮੋਰਚਾ ਹੈ। ਆਪਾਂ ਕੋਈ ਸੰਗਤ ਰਾਤ ਨੂੰ ਆ ਜੇ, ਸਵੇਰੇ 11 ਵਜੇ ਤੋਂ ਪਹਿਲਾਂ ਪਹਿਲਾਂ ਸਾਰੀ ਸੰਗਤ ਮੋਰਚੇ 'ਚ ਡਟ ਕੇ ਪਹੁੰਚੇ, ਜਿਹੜੀ ਕਿ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਸਕੀਏ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਲੈਣਾ ਹੈ, ਤੇ ਸਾਰੇ ਇਕੱਠੇ ਹੋ ਕੇ ਤਕੜੇ ਹੋ ਕੇ ਆਪਾਂ ਕੌਮੀ ਇਨਸਾਫ ਮੋਰਚੇ 'ਚ ਸਵੇਰੇ ਪਹੁੰਚੀਏ।
ਬਾਬਾ ਜੀ, ਬਲਾਤਕਾਰੀ ਸੌਦਾ ਸਾਧ ਨੂੰ ਇੱਕ ਵਾਰ ਫਿਰ 11ਵੀਂ ਵਾਰ ਪੈਰੋਲ ਮਿਲੀ ਆ, ਕਾਤਲ ਵੀ ਆ, ਬਲਾਤਕਾਰੀ ਵੀ ਆ, ਜਿਹੜੇ ਹਜੇ ਵੀ ਕੁਝ ਬੰਦੀ ਸਿੰਘ ਐਸੇ ਨੇ ਜਿਨ੍ਹਾਂ ਨੂੰ ਇੱਕ ਵਾਰ ਵੀ ਪੈਰੋਲ ਨਹੀਂ ਮਿਲੀ।
ਦੇਖੋ, ਸਰਕਾਰਾਂ ਨੇ ਜਿਹੜੀਆਂ ਉਹ ਕਹਿੰਦੇ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਉਹ ਸਰਕਾਰ ਉਹਦੇ ਕੋਲ ਤਕੜਾ ਬੰਦਾ ਪੈਸੇ ਝੋਕ ਦਿੰਦਾ। ਦੇਖੋ, ਸਰਕਾਰਾਂ ਨੇ ਜਿਹੜੀਆਂ ਉਹ ਅੱਖਾਂ ਮੀਚੀ ਬੈਠੀਆਂ ਨੇ, RSS BJP ਦੀ ਉਹਦੇ ਵੋਟ ਬੈਂਕ ਜ਼ਿਆਦੇ ਆ, ਸਰਕਾਰ ਵੋਟ ਬੈਂਕ ਦੇਖਦੀ ਆ। ਹੁਣ ਜਿਸ ਬੰਦੇ ਨੂੰ ਉਮਰ ਕੈਦ ਵੀ ਹੋਈ ਹੋਵੇ, ਬਲਾਤਕਾਰ ਦੇ ਕੇਸ 20-20 ਸਾਲੀ ਸਜ਼ਾ ਹੋਈ ਹੋਵੇ ਤੇ ਉਸ ਨੂੰ 2 ਮਹੀਨਿਆਂ ਬਾਅਦ ਪੈਰੋਲ ਦਿੱਤੀ ਜਾਂਦੀ ਆ। ਹੁਣ ਇਹ 12ਵੀਂ 13ਵੀਂ ਵਾਰ ਤਕਰੀਬਨ ਜਿਹੜੀ ਹੈਗੀ ਆ ਇਹ ਪੈਰੋਲ ਮਿਲੀ ਆ। ਜਿਹੜੇ ਭਾਈ ਜਗਤਾਰ ਸਿੰਘ ਹਵਾਰਾ ਨੇ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ ਨੇ, ਇਹਨਾਂ ਨੂੰ ਅੱਜ ਤੱਕ 30 ਸਾਲਾਂ ਦੇ ਵਿੱਚ ਇੱਕ ਦਿਨ ਵੀ ਪੈਰੋਲ ਨਹੀਂ ਦਿੱਤੀ ਗਈ। ਇਹਨਾਂ ਤੇ ਤਾਂ ਹਜੇ ਤੱਕ ਕੋਈ ਦੋਸ਼ ਸਿੱਧ ਵੀ ਨਹੀਂ ਨਾ ਹੋਏ। ਇੱਕ ਤਾਂ ਇਹ ਹੁੰਦੀ ਹੈ ਵੀ ਇਹ ਦੋਸ਼ੀ ਨੇ। ਭਾਈ ਜਗਤਾਰ ਸਿੰਘ ਹਵਾਰਾ ਦੇ ਉੱਤੇ 37 38 ਕੇਸ ਚੱਲਦੇ ਸੀਗੇ, ਉਹਨਾਂ ਦੇ ਉੱਤੇ ਇੱਕ ਦੋਸ਼ ਵੀ ਸਿੱਧ ਨਹੀਂ ਹੋਇਆ ਅੱਜ ਤੱਕ, ਤੇ ਫਿਰ ਉਹ ਦੋਸ਼ੀ ਕਿਸ ਤਰ੍ਹਾਂ ਬਣ ਗਏ? ਉਹ ਉਹਨਾਂ ਨੂੰ ਪੈਰੋਲਾਂ ਕਿਉਂ ਦਿੱਤੀਆਂ ਜਾਂਦੀਆਂ? ਵਿਤਕਰਾ ਇੱਥੇ ਸਾਨੂੰ ਦੱਸਿਆ ਜਾਂਦਾ, ਅਹਿਸਾਸ ਕਰਾਇਆ ਜਾਂਦਾ ਵੀ ਤੁਸੀਂ ਇਸ ਦੇਸ਼ ਦੇ ਵਿੱਚ ਜਿਹੜਾ ਤੁਹਾਡਾ ਗੁਲਾਮੀ ਦੀਆਂ ਨਿਸ਼ਾਨੀਆਂ ਇਹੀ ਹੁੰਦੀਆਂ ਨੇ, ਹੋਰ ਕੀ। ਜੇ ਅਸੀਂ ਆਜ਼ਾਦ ਹੋਈਏ, ਜੇ ਸਾਡੇ ਨਾਲ ਇਹ ਵਿਤਕਰਾ ਨਾ ਕਰਨ। ਸਿੱਖਾਂ ਵਾਸਤੇ ਕਾਨੂੰਨ ਅੱਜ ਪੰਜਾਬ ਵਾਸਤੇ ਹੋਰ ਆ, ਦੂਜਿਆਂ ਵਾਸਤੇ ਹੋਰ ਆ, ਤੇ ਬਲਾਤਕਾਰੀਆਂ ਨੂੰ ਇੱਥੇ ਪਰੋਲਾਂ ਨੇ ਤੇ ਉਹਦੀ ਸਜ਼ਾ ਵੀ ਦੇਖੋ, ਉਮਰ ਕੈਦ ਉਹਨਾਂ ਦੀ ਮਾਫ ਕਰਤੀ। ਹੌਲੀ ਹੌਲੀ ਇਹਨਾਂ ਨੇ ਲਿਆ ਕੇ ਜਿਹੜੀ ਬਲਾਤਕਾਰ ਦੀ ਸਜ਼ਾ ਉਹ ਵੀ ਘਟਾ ਕੇ ਉਹਨੂੰ ਬਿਲਕੁਲ ਬਰੀ ਕਰ ਦੇਣਾ। ਤੇ ਜਿਹੜੇ ਸਿੰਘ ਨੇ ਉਹਨਾਂ ਨੇ ਸਜ਼ਾਵਾਂ ਭੁਗਤੀਆਂ, ਉਹਨਾਂ ਨੂੰ ਹਜੇ ਤੱਕ ਨਹੀਂ ਛੱਡਿਆ ਗਿਆ। ਇਹ ਫਿਰ ਦੋਹਰੇ ਮਾਪਦੰਡ ਨਹੀਂ ਸਾਡੇ ਨਾਲ ਅਪਣਾਏ ਜਾਂਦੇ? ਫਿਰ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ। ਸਭ ਤੋਂ ਵੱਧ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖਾਂ ਦੀਆਂ ਕੁਰਬਾਨੀਆਂ, ਫਾਂਸੀਆਂ ਦੇ ਉੱਤੇ ਆਜ਼ਾਦ ਸਭ ਤੋਂ ਵੱਧ ਸਿੱਖ ਚੜ੍ਹੇ, ਗੋਲੀ ਦਾ ਨਿਸ਼ਾਨਾ ਸਿੰਘ ਬਣੇ। ਸਭ ਤੋਂ ਵੱਧ ਕੁਰਬਾਨੀ ਜਿਹੜੀਆਂ ਸਿੱਖਾਂ ਦੀ ਦਿੱਤੀਆਂ, ਵਿਭਾਜਨ ਵੀ ਸਾਡਾ ਪੰਜਾਬ ਦਾ ਹੀ ਹੋਇਆ, ਹੋਰ ਕਿਸੇ ਦਾ ਨਹੀਂ ਹੋਇਆ। ਸਭ ਤੋਂ ਵੱਧ ਸਾਡਾ ਨੁਕਸਾਨ ਹੋਇਆ ਉਸ ਟਾਈਮ, ਤੇ ਆਜ਼ਾਦੀ ਅਸੀਂ ਇਹਨਾਂ ਨੂੰ ਲੈ ਕੇ ਦਿੱਤੀ ਹੈ। ਤੇ ਅੱਜ ਸਾਡੇ ਨਾਲ ਇਹ ਵਿਤਕਰਾ ਕਰਦੇ ਨੇ ਤੇ ਸਾਨੂੰ ਇਹਨਾਂ ਨੇ ਜਿਹੜਾ ਹੈਗਾ ਉਹ ਦੂਸਰੇ ਭਾਵ ਨਾਲ ਦੇਖਿਆ ਜਾਂਦਾ, ਪੰਜਾਬ ਨਾਲ, ਪੰਜਾਬੀਆਂ ਨਾਲ ਤੇ ਸਿੱਖਾਂ ਨਾਲ ਇਹ ਵਿਤਕਰਾ ਕੀਤਾ ਜਾਂਦਾ। ਜੇ ਇਹ ਸਾਨੂੰ ਸਤਿਕਾਰ ਦਿੰਦੇ ਕੌਮ ਨੂੰ, ਅੱਜ ਵੀ ਜਿਹੜੇ ਹੈਗੇ ਭਾਰਤ ਦੀ ਹੋਂਦ ਦਾ ਸਿੱਖਾਂ ਕਰਕੇ ਬਰਕਰਾਰ ਆ। ਇਹ ਮਤ ਜਾਣਨ ਕਿ ਜਿਹੜਾ ਹਿੰਦੁਸਤਾਨ ਆ ਉਹ ਆਪਦੀ ਹਿੱਕ ਦੇ ਉੱਤੇ ਇਹ ਇਕੱਲਾ ਹੀ ਹੈ, ਉਹ ਸ਼ੇਰ ਆ। ਨਹੀਂ, ਜੇ ਪੰਜਾਬੀ ਨੇ, ਜੇ ਸਿੱਖ ਨੇ ਪੰਜਾਬ ਬਾਰਡਰਾਂ ਦੇ ਉੱਤੇ ਖੜੇ, ਅੱਜ ਚਾਈਨਾ ਦੇ ਉੱਤੇ ਚਾਹੇ ਪਾਕਿਸਤਾਨ ਦੇ ਬਾਰਡਰ ਤੇ ਉੱਥੇ ਸਿੱਖ ਫੌਜੀ ਲੱਗੇ ਹੋਏ ਨੇ, ਉਹਨਾਂ ਤੋਂ ਇਹ ਜਿਹੜੇ ਦੇਸ਼ ਨੇ ਡਰਦੇ ਨੇ। ਜੇ ਉਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ ਫਿਰ ਇਹ ਪਤਾ ਲੱਗ ਸਕਦਾ ਇਹਨਾਂ ਨੂੰ ਵੀ ਕਿਸ ਤਰ੍ਹਾਂ ਸਿੱਖਾਂ ਦੇ ਵਿੱਚ ਬਲ। ਅੱਜ ਵੀ ਭਾਰਤ ਦੀ ਹੋਂਦ ਸਿੱਖਾਂ ਕਰਕੇ ਬਰਕਰਾਰ ਆ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਪਹਿਲ ਦੇ ਆਧਾਰ ਤੇ ਜਿਹੜੇ ਬੰਦੀ ਸਿੰਘ ਨੇ ਉਹ ਰਿਹਾ ਕਰਨੇ ਚਾਹੀਦੇ ਨੇ।
ਬਹੁਤ ਬਹੁਤ ਧੰਨਵਾਦ।
ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਕੱਲ ਨੂੰ ਰੋਸ ਮਾਰਚ ਦੇ ਵਿੱਚ ਹਿੱਸਾ ਲੈਣਗੀਆਂ। ਤਾਂ ਹੁਣ ਅਧਿਕਾਰੀ ਵੀ ਪਹੁੰਚੇ ਸੀ, ਉਹਨਾਂ ਦੇ ਨਾਲ ਮੀਟਿੰਗ ਹੋਈ ਹੈ, ਤਾਂ ਬਾਬਾ ਜੀ ਨੇ ਵੀ ਰੂਪਰੇਖਾ ਦੱਸ ਦਿੱਤੀ ਹੈ ਕਿ ਕਿਸ ਤਰੀਕੇ ਦਾ ਰੋਸ ਮਾਰਚ ਇਹ ਰਹਿਣ ਵਾਲਾ ਹੈ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਮੋਹਾਲੀ।